ਮਾਮਲਾ ਲੁਧਿਆਣਾ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ ਰਿਹਾ ਹੈ, ਜਿੱਥੇ ਲੁਧਿਆਣਾ ਦੇ ਵਿੱਚ ਤੇਜ਼ ਰਫ਼ਤਾਰ ਨੇ ਇੱਕ ਨੌਜਵਾਨ ਦੀ ਜਾਨ ਲੈ ਲਈ। ਦੱਸ ਦਈਏ ਕਿ ਲੁਧਿਆਣਾ ਦੇ ਘੰਟਾ ਘਰ ਦੇ ਨੇੜੇ ਬਣੇ ਪੁਲ ਤੇ ਤੇਜ਼ ਰਫ਼ਤਾਰ ਬਾਈਕ ਦੀ ਡਿਵਾਈਡਰ ਦੇ ਨਾਲ ਜ਼ੋਰਦਾਰ ਟੱਕਰ ਹੋਈ, ਜਿਸ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ। ਓਵਰ ਸਪੀਡ ਹੋਣ ਦੇ ਕਾਰਨ ਨੌਜਵਾਨ ਦੀ ਬਾਈਕ ਜਿਹੜੀ ਹੈ ਉਹ ਡਿਵਾਈਡਰ ਦੇ ਨਾਲ ਟਕਰਾਈ, ਜਿਸ ਦੇ ਮਗਰੋਂ ਨੌਜਵਾਨ ਦੀ ਲਾਸ਼ ਤੋਂ ਦੋ ਸੌ ਮੀਟਰ ਦੂਰ ਜਾ ਕੇ ਬਾਈਕ ਜਿਹੜੀ ਹੈ ਡਿੱਗ ਗਈ। ਸਵੇਰੇ ਆਪਣੇ ਕੰਮ ਤੋਂ ਘਰ ਨੂੰ ਵਾਪਸ ਪਰਤ ਰਿਹਾ ਸੀ ਤੇ ਜਿਸ ਮੌਕੇ ਇਹ ਵੱਡਾ ਹਾਦਸਾ ਵਾਪਰ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ। ਇਸ ਦੇ ਨਾਲ ਹੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਹਾਲੇ ਤੱਕ ਨੌਜਵਾਨ ਦੀ ਪਛਾਣ ਨਹੀਂ ਹੋ ਪਾਈ ਹੈ, ਪਰ ਪੁਲਿਸ ਦੇ ਵੱਲੋਂ ਆਪਣੀ ਜਾਂਚ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤਾਂ ਕੁੱਲ ਮਿਲਾ ਕੇ ਦੇਖ ਸਕਦੇ ਹਾਂ ਕਿ ਓਵਰ ਸਪੀਡ ਹੋਣ ਦੇ ਕਾਰਨ ਇਸ ਨੌਜਵਾਨ ਦੀ ਜਿਹੜੀ ਹੈ ਜਾਨ ਚਲੀ ਗਈ। ਹੋਰ ਪੁਲਿਸ ਅਧਿਕਾਰੀ ਨੇ ਮੌਕੇ ਤੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਜ਼ਰੂਰ। ਮਾਮਲਾ ਲੁਧਿਆਣਾ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ ਰਿਹਾ ਹੈ, ਜਿੱਥੇ ਲੁਧਿਆਣਾ ਦੇ ਵਿੱਚ ਤੇਜ਼ ਰਫ਼ਤਾਰ ਨੇ ਇੱਕ ਨੌਜਵਾਨ ਦੀ ਜਾਨ ਲੈ ਲਈ। ਦੱਸ ਦਈਏ ਕਿ ਲੁਧਿਆਣਾ ਦੇ ਘੰਟਾ
ਕਰ ਲਓ ਯਾਰ, ਕਰ ਲਓ।
ਸਰ ਸਰ ਦੱਸੋਗੇ ਸਰ ਕੀ ਮਾਮਲਾ ਕੀ ਹੈ, ਕੀ ਕੀ ਹੋਇਆ ਕੀ ਹੈ, ਥੋੜਾ ਦੱਸੋਗੇ?
ਉਹ ਐਕਸੀਡੈਂਟ ਹੋਇਆ ਜੀ, ਸਵੇਰੇ ਪਤਾ ਲੱਗਿਆ ਤੜਕੇ ਸਾਨੂੰ ਕਿ ਹਾਈਵੇ ਦੇ ਉੱਪਰ ਜਿਹੜਾ ਮੇਨ ਪੁਲ ਦੇ ਉੱਪਰ ਕੋਈ ਐਕਸੀਡੈਂਟ ਹੋਇਆ।
ਠੀਕ ਹੈ। ਠੀਕ ਹੈ ਸਰ, ਇਹ ਕੁਝ ਆਈਡੀਆ ਲੱਗ ਸਕਿਆ ਕਿ ਤੇਜ਼ ਰਫ਼ਤਾਰ ਹੋਊਗਾ ਕਿੱਦਾਂ?
ਤੇਜ਼ ਰਫ਼ਤਾਰ ਗੱਡੀ, ਹਾਂ ਜੀ, ਲੱਗਦਾ ਵੀ ਇਹ ਦੋ ਬੰਦੇ ਸੀ ਇਹ ਤੇ ਬਾਈਕ ਇਹਨਾਂ ਦੀ ਪਰੇ ਖੜੀ ਆ, ਉਹ ਡਿੱਗੀ ਪਈ ਆ।
ਠੀਕ ਹੈ। ਠੀਕ ਹੈ।
ਇਹ ਜਗਰਾਉਂ ਪੁਲ ਤੋਂ ਸ਼ਾਇਦ ਬਾਈਪਾਸ ਵਾਲੇ ਪਾਸੇ ਨੂੰ ਜਾ ਰਿਹਾ ਸੀ ਕੋਈ ਤੇਜ਼ ਰਫ਼ਤਾਰ ਗੱਡੀ, ਕਿਉਂਕਿ ਟਾਈਮ ਤੜਕੇ ਦਾ ਸੀਗਾ, ਹਨੇਰਾ ਹੋਣ ਕਰਕੇ ਤਾਂ ਪਤਾ ਨਹੀਂ ਚੱਲ ਸਕਿਆ।
ਠੀਕ ਹੈ, ਤੇ ਇਹ ਪਹਿਚਾਣ ਹੋ ਸਕੀ ਕ- ਕਿਹੜਾ ਬੰਦਾ?
ਪਛਾਣ ਗੱਡੀ ਦਾ ਨੰਬਰ ਤਾਂ ਪਤਾ ਲੱਗ ਗਿਆ, ਉਹ ਤੋਂ ਇਹਦੀ ਪਛਾਣ ਕੱਢਾਂਗੇ। ਬਾਕੀ ਇੱਕ ਬੰਦਾ ਜਿਹੜਾ ਜ਼ਖਮੀ ਹੈਗਾ, ਹਸਪੀਟਲ ਦਾਖਲ ਕੀਤਾ ਤੇ ਉਹ ਤੋਂ ਪਛਾਣ ਪਤਾ ਲੱਗ ਸਕਦੀ ਇਹਦੀ। ਬਾਕੀ ਵਹੀਕਲ ਤੋਂ ਪਤਾ ਲੱਗ ਜਾਣਾ।
ਸ਼ਕਲ ਤੋਂ ਲੱਗਦਾ ਪ੍ਰਵਾਸੀ ਮਜ਼ਦੂਰ ਹੈ ਜਾਂ ਕਿੱਦਾਂ?
ਵਹੀਕਲ ਉਹਦੇ ਤੋਂ ਤਾਂ ਪ੍ਰਵਾਸੀ ਲੱਗਦਾ ਪਿਆ, ਕਿਉਂਕਿ ਜਿਹੜੇ ਨਾਂ ਤੋਂ ਔਰ ਦੇਖਣ ਨੂੰ ਤਾਂ ਨੇਪਾਲੀ ਟਾਈਪ ਵੀ ਲੱਗਦਾ ਪਿਆ, ਪਰ ਪ੍ਰਵਾਸੀ ਆ, ਪੰਜਾਬੀ ਨਹੀਂ ਹੈ, ਪੰਜਾਬੀ ਲੱਗਦਾ। ਕਰ ਲਓ ਯਾਰ, ਕਰ ਲਓ।
ਸਰ ਸਰ ਦੱਸੋਗੇ ਸਰ ਕੀ ਮਾਮਲਾ ਕੀ ਹੈ, ਕੀ ਕੀ ਹੋਇਆ ਕੀ ਹੈ, ਥੋੜਾ ਦੱਸੋਗੇ?
ਉਹ ਐਕਸੀਡੈਂਟ ਹੋਇਆ ਜੀ, ਸਵੇਰੇ ਪਤਾ ਲੱਗਿਆ ਤੜਕੇ ਸਾਨੂੰ ਕਿ ਹਾਈਵੇ ਦੇ ਉੱਪਰ ਜਿਹੜਾ ਮੇਨ ਪੁਲ ਦੇ ਉੱਪਰ ਕੋਈ ਐਕਸੀਡੈਂਟ ਹੋਇਆ।
ਠੀਕ ਹੈ।
ਮਾਮਲਾ ਲੁਧਿਆਣਾ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ ਰਿਹਾ ਹੈ, ਜਿੱਥੇ ਲੁਧਿਆਣਾ ਦੇ ਵਿੱਚ ਤੇਜ਼ ਰਫ਼ਤਾਰ ਨੇ ਇੱਕ ਨੌਜਵਾਨ ਦੀ ਜਾਨ ਲੈ ਲਈ। ਦੱਸ ਦਈਏ ਕਿ ਲੁਧਿਆਣਾ ਦੇ ਘੰਟਾ ਘਰ ਦੇ ਨੇੜੇ ਬਣੇ ਪੁਲ ਤੇ ਤੇਜ਼ ਰਫ਼ਤਾਰ ਬਾਈਕ ਦੀ ਡਿਵਾਈਡਰ ਦੇ ਨਾਲ ਜ਼ੋਰਦਾਰ ਟੱਕਰ ਹੋਈ, ਜਿਸ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ। ਓਵਰ ਸਪੀਡ ਹੋਣ ਦੇ ਕਾਰਨ ਨੌਜਵਾਨ ਦੀ ਬਾਈਕ ਜਿਹੜੀ ਹੈ ਉਹ ਡਿਵਾਈਡਰ ਦੇ ਨਾਲ ਟਕਰਾਈ, ਜਿਸ ਦੇ ਮਗਰੋਂ ਨੌਜਵਾਨ ਦੀ ਲਾਸ਼ ਤੋਂ ਦੋ ਸੌ ਮੀਟਰ ਦੂਰ ਜਾ ਕੇ ਬਾਈਕ ਜਿਹੜੀ ਹੈ ਡਿੱਗ ਗਈ। ਸਵੇਰੇ ਆਪਣੇ ਕੰਮ ਤੋਂ ਘਰ ਨੂੰ ਵਾਪਸ ਪਰਤ ਰਿਹਾ ਸੀ ਤੇ ਜਿਸ ਮੌਕੇ ਇਹ ਵੱਡਾ ਹਾਦਸਾ ਵਾਪਰ ਗਿਆ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਨੌਜਵਾਨ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ। ਇਸ ਦੇ ਨਾਲ ਹੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਹਾਲੇ ਤੱਕ ਨੌਜਵਾਨ ਦੀ ਪਛਾਣ ਨਹੀਂ ਹੋ ਪਾਈ ਹੈ, ਪਰ ਪੁਲਿਸ ਦੇ ਵੱਲੋਂ ਆਪਣੀ ਜਾਂਚ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਤਾਂ ਕੁੱਲ ਮਿਲਾ ਕੇ ਦੇਖ ਸਕਦੇ ਹਾਂ ਕਿ ਓਵਰ ਸਪੀਡ ਹੋਣ ਦੇ ਕਾਰਨ ਇਸ ਨੌਜਵਾਨ ਦੀ ਜਿਹੜੀ ਹੈ ਜਾਨ ਚਲੀ ਗਈ। ਹੋਰ ਪੁਲਿਸ ਅਧਿਕਾਰੀ ਨੇ ਮੌਕੇ ਤੇ ਕੀ ਕੁਝ ਕਿਹਾ, ਇੱਕ ਵਾਰ ਤੁਸੀਂ ਵੀ ਜ਼ਰੂਰ ਸੁਣੋ। ਮਾਮਲਾ ਲੁਧਿਆਣਾ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ
ਕਰ ਲਓ ਯਾਰ, ਕਰ ਲਓ।
ਸਰ ਸਰ ਦੱਸੋਗੇ ਸਰ ਕੀ ਮਾਮਲਾ ਕੀ ਹੈ, ਕੀ ਕੀ ਹੋਇਆ ਕੀ ਹੈ, ਥੋੜਾ ਦੱਸੋਗੇ?
ਉਹ ਐਕਸੀਡੈਂਟ ਹੋਇਆ ਜੀ, ਸਵੇਰੇ ਪਤਾ ਲੱਗਿਆ ਤੜਕੇ ਸਾਨੂੰ ਕਿ ਹਾਈਵੇ ਦੇ ਉੱਪਰ ਜਿਹੜਾ ਮੇਨ ਪੁਲ ਦੇ ਉੱਪਰ ਕੋਈ ਐਕਸੀਡੈਂਟ ਹੋਇਆ।
ਠੀਕ ਹੈ। ਠੀਕ ਹੈ ਸਰ, ਇਹ ਕੁਝ ਆਈਡੀਆ ਲੱਗ ਸਕਿਆ ਕਿ ਤੇਜ਼ ਰਫ਼ਤਾਰ ਹੋਊਗਾ ਕਿੱਦਾਂ?
ਤੇਜ਼ ਰਫ਼ਤਾਰ ਗੱਡੀ, ਹਾਂ ਇਹ ਲੱਗਦਾ ਵੀ ਇਹ ਦੋ ਬੰਦੇ ਸੀ ਇਹ ਤੇ ਬਾਈਕ ਇਹਨਾਂ ਦੀ ਪਰੇ ਖੜੀ ਆ, ਉਹ ਡਿੱਗੀ ਪਈ ਆ।
ਠੀਕ ਹੈ। ਠੀਕ ਹੈ।
ਤੇ ਜਗਰਾਉਂ ਪੁਲ ਤੋਂ ਸ਼ਾਇਦ ਬਾਈਪਾਸ ਵਾਲੇ ਪਾਸੇ ਨੂੰ ਜਾ ਰਿਹਾ ਸੀ ਕੋਈ ਤੇਜ਼ ਰਫ਼ਤਾਰ ਗੱਡੀ, ਕਿਉਂਕਿ ਟਾਈਮ ਤੜਕੇ ਦਾ ਸੀਗਾ, ਹਨੇਰਾ ਹੋਣ ਕਰਕੇ ਇਹਦਾ ਪਤਾ ਨਹੀਂ ਚੱਲ ਸਕਿਆ।
ਠੀਕ ਹੈ, ਤੇ ਇਹ ਪਹਿਚਾਣ ਹੋ ਸਕੀ ਕਿ ਕਿਹੜਾ ਬੰਦਾ?
ਪਛਾਣ ਗੱਡੀ ਦਾ ਨੰਬਰ ਤਾਂ ਪਤਾ ਲੱਗ ਗਿਆ, ਉਹ ਤੋਂ ਇਹਦੀ ਪਛਾਣ ਕੱਢਾਂਗੇ। ਬਾਕੀ ਇੱਕ ਬੰਦਾ ਜਿਹੜਾ ਜ਼ਖਮੀ ਹੈਗਾ, ਹਸਪੀਟਲ ਦਾਖਲ ਕੀਤਾ ਤੇ ਉਹ ਤੋਂ ਪਛਾਣ ਪਤਾ ਲੱਗ ਸਕਦੀ ਹੈ ਇਹਦੀ। ਬਾਕੀ ਵਹੀਕਲ ਤੋਂ ਪਤਾ ਲੱਗ ਜਾਣਾ।
ਸ਼ਕਲ ਤੋਂ ਲੱਗਦਾ ਪ੍ਰਵਾਸੀ ਮਜ਼ਦੂਰ ਹੈ ਕਿੱਦਾਂ?
ਵਹੀਕਲ ਉਹਦੇ ਤੋਂ ਤਾਂ ਪ੍ਰਵਾਸੀ ਲੱਗਦਾ ਪਿਆ, ਕਿਉਂਕਿ ਜਿਹੜੇ ਨਾਂ ਤੋਂ ਔਰ ਦੇਖਣ ਨੂੰ ਤਾਂ ਨੇਪਾਲੀ ਟਾਈਪ ਵੀ ਲੱਗਦਾ ਪਿਆ, ਪਰ ਪ੍ਰਵਾਸੀ ਆ, ਪੰਜਾਬੀ ਨਹੀਂ ਹੈ। ਪੰਜਾਬੀ ਲੱਗਦਾ। ਕਰ ਲਓ ਯਾਰ, ਕਰ ਲਓ।
ਸਰ ਸਰ ਦੱਸੋਗੇ ਸਰ ਕੀ ਮਾਮਲਾ ਕੀ ਹੈ, ਕੀ ਕੀ ਹੋਇਆ ਕੀ ਹੈ, ਥੋੜਾ ਦੱਸੋਗੇ?
ਉਹ ਐਕਸੀਡੈਂਟ ਹੋਇਆ ਜੀ, ਸਵੇਰੇ ਪਤਾ ਲੱਗਿਆ ਤੜਕੇ ਸਾਨੂੰ ਕਿ ਹਾਈਵੇ ਦੇ ਉੱਪਰ ਜਿਹੜਾ ਮੇਨ ਪੁਲ ਦੇ ਉੱਪਰ ਕੋਈ ਐਕਸੀਡੈਂਟ ਹੋਇਆ।
ਠੀਕ ਹੈ। ਠੀਕ ਹੈ ਸਰ, ਇਹ ਕੁਝ ਆਈਡੀਆ ਲੱਗ ਸਕਿਆ ਕਿ ਤੇਜ਼ ਰਫ਼ਤਾਰ ਹੋਊਗਾ ਕਿੱਦਾਂ?
ਤੇਜ਼ ਰਫ਼ਤਾਰ ਗੱਡੀ, ਹਾਂ ਇਹ ਲੱਗਦਾ ਵੀ ਇਹ ਦੋ ਬੰਦੇ ਸੀ ਇਹ ਤੇ ਬਾਈਕ ਇਹਨਾਂ ਦੀ ਪਰੇ ਖੜੀ ਆ, ਉਹ ਡਿੱਗੀ ਪਈ ਆ।
ਠੀਕ ਹੈ। ਠੀਕ ਹੈ।
ਇਹ ਜਗਰਾਉਂ ਪੁਲ ਤੋਂ ਸ਼ਾਇਦ ਬਾਈਪਾਸ ਵਾਲੇ ਪਾਸੇ ਨੂੰ ਜਾ ਰਿਹਾ ਸੀ, ਕੋਈ ਤੇਜ਼ ਰਫ਼ਤਾਰ ਗੱਡੀ, ਕਿਉਂਕਿ ਟਾਈਮ ਤੜਕੇ ਦਾ ਸੀਗਾ, ਹਨੇਰਾ ਹੋਣ ਕਰਕੇ ਉਹਦਾ ਪਤਾ ਨਹੀਂ ਚੱਲ ਸਕਿਆ।
ਠੀਕ ਹੈ, ਤੇ ਇਹ ਪਹਿਚਾਣ ਹੋ ਸਕੀ ਕ- ਕਿਹੜਾ ਬੰਦਾ?
ਪਛਾਣ ਗੱਡੀ ਦਾ ਨੰਬਰ ਤਾਂ ਪਤਾ ਲੱਗ ਗਿਆ, ਉਹ ਤੋਂ ਇਹਦੀ ਪਛਾਣ ਕੱਢਾਂਗੇ। ਬਾਕੀ ਇੱਕ ਬੰਦਾ ਜਿਹੜਾ ਜ਼ਖਮੀ ਹੈਗਾ, ਹਸਪੀਟਲ ਦਾਖਲ ਕੀਤਾ ਤੇ ਉਹ ਤੋਂ ਪਛਾਣ ਪਤਾ ਲੱਗ ਸਕਦੀ ਇਹਦੀ। ਬਾਕੀ ਵਹੀਕਲ ਤੋਂ ਪਤਾ ਲੱਗ ਜਾਣਾ।
ਸ਼ਕਲ ਤੋਂ ਲੱਗਦਾ ਪ੍ਰਵਾਸੀ ਮਜ਼ਦੂਰ ਹੈ ਜਾਂ ਕਿੱਦਾਂ?
ਵਹੀਕਲ ਉਹਦੇ ਤੋਂ ਤਾਂ ਪ੍ਰਵਾਸੀ ਲੱਗਦਾ ਪਿਆ, ਕਿਉਂਕਿ ਜਿਹੜੇ ਨਾਂ ਤੋਂ ਔਰ ਦੇਖਣ ਨੂੰ ਤਾਂ ਨੇਪਾਲੀ ਟਾਈਪ ਵੀ ਲੱਗਦਾ ਪਿਆ, ਪਰ ਪ੍ਰਵਾਸੀ ਆ, ਪੰਜਾਬੀ ਨਹੀਂ ਹੈ। ਪੰਜਾਬੀ ਆ। ਕਰ।